ਫਿਲਮ ਦੇ ਵਿੱਚ ਨਾ 70% ਐਸੀਆਂ ਚੀਜ਼ਾਂ ਜਿਨ੍ਹਾਂ ਤੋਂ ਮੈਨੂੰ ਹਿਚਕਚਾਹਟ ਸੀਗੀ। ਨਾਈਟ ਸੂਟ ਮੈਂ ਕਿਆ ਕਰਨਾ ਵੀਰੇ ਯਾਰ ਵੀ ਇਹ ਮੇਰੇ ਠੀਕ ਲੱਗੂ, ਇਹਨਾਂ ਨੇ ਕਹਿਣਾ ਭਾਜੀ ਪਾਓ ਤਾਂ ਸਹੀ, ਭਾਜੀ ਪਾਓ ਤਾਂ ਸਹੀ। ਜਿੱਦੇ ਟੀਜ਼ਰ ਆਇਆ, ਟ੍ਰੇਲਰ ਆਇਆ, ਉਹਦੇ ਮੈਨੂੰ ਹਰੇਕ ਨੇ ਕਿਹਾ ਵੀ ਭਾਜੀ ਸੋਹਣੇ ਬੜੇ ਲੱਗੀ ਜਾਂਦੇ ਤੁਸੀਂ। ਮੈਨੂੰ ਤੁਸੀਂ ਸ਼ਰੀਫ ਪਹਿਲੀ ਵਾਰੀ ਦੇਖੋਗੇ। ਇੱਕ ਥੋੜ੍ਹੀ ਜਿਹੀ ਹੋਰ ਚੀਜ਼ ਹੈਗੀ ਆ ਜਿਹਦੇ ਨਾਲ ਤੁਹਾਨੂੰ ਹੋਰ ਮਜ਼ਾ ਵੀ ਆਊਗਾ, ਜਿਹੜਾ ਰੰਗ ਹੈਗਾ। ਸਿੰਘੇ ਵੀਰੇ ਨੇ ਬਹੁਤ ਕਮਾਲ ਕੰਮ ਕੀਤਾ ਔਰ ਅਸੀਂ ਪਹਿਲੀ ਵਾਰੀ ਦੋਨਾਂ ਨੇ ਸਕਰੀਨ ਸਾਂਝੀ ਕੀਤੀ ਹੈ ਔਰ ਮੈਨੂੰ ਸੱਚੀਓ ਹੀ ਬਹੁਤ ਚੰਗਾ ਲੱਗਿਆ। ਸਾਡੀ ਵੀ ਐਂ ਮੰਨ ਲਓ ਵੀ ਆਪਾਂ ਇੱਕ ਦੂਜੇ ਦੀ ਨਹੀਂ ਹੁੰਦਾ ਵੀ ਅੱਖ ਦੀ ਰਮਜ ਪੜ੍ਹ ਲੈਂਦੇ ਹੁੰਦੇ ਆ, ਵੀ ਉਹ ਜਦੋਂ ਤੁਹਾਡੀ ਜੁੜਤ ਹੋ ਜਾਂਦੀ ਹੈ ਤੁਸੀਂ ਉਦੋਂ ਪੜ੍ਹ ਸਕਦੇ ਆ, ਤੇ ਉਵੇਂ ਪੜ੍ਹੀ ਗਈ। ਔਰ ਮੈਂ ਵੈਸੇ ਹੀ ਸੋਚਦਾ ਸੀਗਾ, ਮੈਂ ਕਿਹਾ ਯਾਰ ਵੀ ਇਹਦੇ ਨਾਲ ਕਿਵੇਂ ਰਲ ਗਈ ਮੇਰੀ ਸੀਟੀ। ਅਸੀਂ ਪਿੱਛੇ ਜੇ ਇੱਕ ਪ੍ਰਮੋਸ਼ਨ ਤੇ ਗਏ ਤੇ ਫਾਦਰ ਸਾਹਿਬ ਨਾਲ ਆ ਗਏ ਵੀਰੇ ਦੇ। ਉਹ ਰਾਈਟਰ ਆ, ਉਹ ਵੀ ਲਿਖਦੇ ਆ, ਦੇਵ ਥਰੀਕਿਆਂ ਵਾਲੇ ਸਾਹਿਬ ਦੇ ਚੇਲੇ ਆ ਉਹ। ਫਿਰ ਮੈਨੂੰ ਲੱਗਿਆ ਵੀ ਮੈਂ ਵੀ ਲਿਖਦਾ, ਇਹਨਾਂ ਦੇ ਫਾਦਰ ਵੀ ਲਿਖਦੇ, ਮੇਰੇ ਫਾਦਰ ਵੀ ਲਿਖਦੇ ਸੀ, ਇਹ ਵੀ ਲਿਖਦਾ, ਜਿਹਦੇ ਕਰਕੇ ਸਾਡੀ ਇੰਨੀ ਸੀਟੀ ਰਲੀ ਹੋਈ ਹੈ। ਫਿਲਮ ਸੁਣਾ ਦਿਆਂ ਹੁਣ, ਲੰਬੀ ਗੱਲ ਹੀ ਸੁਣਾ ਦਿਆਂ?
ਹਾਂਜੀ ਹਾਂਜੀ, ਪਲੀਜ਼।
ਫਿਲਮ ਜੁਲਾਈ ਦੇ ਵਿੱਚ ਸਾਡੀ ਗੱਲਬਾਤ ਹੁੰਦੀ ਹੈ ਅਦਿੱਤਿਆ ਬਾਈ ਨਾਲ, ਉਦੋਂ ਦੀ ਸਾਡੀ ਗੱਲ ਸ਼ੁਰੂ ਹੁੰਦੀ ਤੇ ਅਕਤੂਬਰ ਦੇ ਵਿੱਚ ਫਿਲਮ ਸ਼ੁਰੂ ਹੁੰਦੀ ਆ। ਫਿਲਮ ਦੇ ਵਿੱਚ ਨਾ 70% ਐਸੀਆਂ ਚੀਜ਼ਾਂ ਜਿਨ੍ਹਾਂ ਤੋਂ ਮੈਨੂੰ ਹਿਚਕਚਾਹਟ ਸੀਗੀ, ਵੀ ਸੈਂਡੋ, Bermuda, swimming pool, dance, romance, night suit. ਮੈਂ ਕਿਆ ਕਰਨਾ ਵੀਰੇ ਯਾਰ ਵੀ ਇਹ ਮੇਰੇ ਠੀਕ ਲੱਗੂ, ਇਹਨਾਂ ਨੇ ਕਹਿਣਾ ਭਾਜੀ ਪਾਓ ਤਾਂ ਸਹੀ, ਭਾਜੀ ਪਾਓ ਤਾਂ ਸਹੀ। ਜਿੱਦੇ ਟੀਜ਼ਰ ਆਇਆ, ਟ੍ਰੇਲਰ ਆਇਆ, ਉਹਦੇ ਮੈਨੂੰ ਹਰੇਕ ਨੇ ਕਿਹਾ ਵੀ ਭਾਜੀ ਸੋਹਣੇ ਬੜੇ ਲੱਗੀ ਜਾਂਦੇ ਤੁਸੀਂ, ਭਾਜੀ ਜੱਚਦੇ ਹੀ ਬੜੇ ਪਏ ਆ। ਫਿਰ ਮੇਰੇ ਅੰਦਰ ਥੋੜ੍ਹਾ ਹੌਸਲਾ ਬਣ ਗਿਆ, ਮੈਂ ਕਿਹਾ ਠੀਕ ਹੈ। ਜਿਹੜੀ ਇਹ ਫਿਲਮ ਹੈ ਇਹ ਇਮੋਸ਼ਨ ਵੀ ਹੈ, ਪਿਆਰ ਵੀ ਹੈ, ਕਾਮੇਡੀ ਵੀ ਹੈ, ਬੱਚੇ ਵੀ ਹੈ, ਗੁੰਡੇ ਵੀ ਹੈ, ਸ਼ਰੀਫ ਵੀ ਹੈ। ਮੈਨੂੰ ਤੁਸੀਂ ਸ਼ਰੀਫ ਪਹਿਲੀ ਵਾਰੀ ਦੇਖੋਗੇ। ਇੱਕ ਥੋੜ੍ਹੀ ਜਿਹੀ ਹੋਰ ਚੀਜ਼ ਹੈਗੀ ਆ ਜਿਹਦੇ ਨਾਲ ਤੁਹਾਨੂੰ ਹੋਰ ਮਜ਼ਾ ਵੀ ਆਊਗਾ, ਜਿਹੜਾ ਰੰਗ ਹੈਗਾ। ਤੇ ਸ਼ੂਟ ਬੜਾ ਕਮਾਲ ਹੋਇਆ, ਬੜਾ ਮਜ਼ੇਦਾਰ ਹੋਇਆ। ਹੁਣ ਪਿੱਛੇ ਜੇ ਅਸੀਂ ਸਾਰੇ ਜਣਿਆਂ ਨੇ ਬਹਿ ਕੇ ਫਸਟ ਉਹਦਾ ਦੇਖਿਆ, ਜਦੋਂ ਭਾਜੀ ਕਹਿੰਦੇ ਆਪਣੀ ਫਿਲਮ ਕੰਪਲੀਟ ਹੋ ਗਈ, ਅਦਿੱਤਿਆ ਜੀ ਕਹਿੰਦੇ ਵੀ ਆਪਾਂ ਵੀਰੇ ਦੇਖੀਏ, ਤੇ ਸਾਡਾ ਬੜਾ ਹੌਸਲਾ ਵਧਿਆ।
ਮੇਰਾ ਤਾਂ ਆਪ ਬਹੁਤ ਵਧੀਆ। ਫਿਰ ਸਿੰਘੇ ਵੀਰੇ ਨਾਲ ਮੈਂ ਡਿਸਕਸ ਕੀਤੀ, ਕਈ ਵਾਰੀ ਆਪ ਨੂੰ ਲੱਗਦਾ ਹੁੰਦਾ ਆਪਾਂ ਨੂੰ। ਵੀਰਾ ਕਹਿੰਦਾ ਨਹੀਂ ਵਧੀਆ। ਮੈਂ ਚੀਮੇ ਨਾਲ ਗੱਲ ਕੀਤੀ, ਸਾਰਿਆਂ ਨਾਲ ਗੱਲ ਕੀਤੀ, ਕਹਿੰਦੇ ਨਹੀਂ ਵੀਰੇ ਵੀ ਵਧੀਆ ਬਣੀ ਆ। ਔਰ ਤੁਸੀਂ ਪੋਸਟਰ ਦੇਖੇ ਆ, ਤੁਸੀਂ ਟ੍ਰੇਲਰ ਦੇਖਿਆ, ਤੁਸੀਂ ਟੀਜ਼ਰ ਦੇਖਿਆ, ਤੁਸੀਂ ਗਾਣੇ ਦੇਖੇ, ਤੁਹਾਨੂੰ ਅਲੱਗ ਹੀ ਇੱਦਾਂ ਦਾ ਟੇਸਟ, ਇੱਦਾਂ ਦਾ ਮਾਹੌਲ ਮਿਲੂਗਾ ਫਿਲਮ ਦੇ ਵਿੱਚ ਵੀ। ਤੇ thank you ਆ ਸਾਡੇ ਪ੍ਰੋਡਿਊਸਰ, ਸਾਡੀ ਭਾਬੀ ਜੀ ਹਰਮਨ ਸੂਦ ਦਾ, ਜਿਨ੍ਹਾਂ ਨੇ ਜੇਰਾ ਕੀਤਾ ਸਾਡੇ ਵਰਗਿਆਂ ਤੇ, ਆ ਜਵਾਕਾਂ ਤੇ, ਸਿੰਘੇ ਵੀਰੇ ਤੇ, ਮੇਰੇ ਤੇ, ਸਾਡੀ ਕੁੜੀ ਹੀਰੋਇਨ ਹੈ ਟਵਿੰਕਲ ਅਰੋੜਾ, ਉਹਦੇ ਤੇ ਵੀ। ਉਹ ਭਾਬੀ ਜੀ ਦੀ ਪਸੰਦ ਸੀ ਅਸਲ 'ਚ ਵੀ ਉਹ ਕੁੜੀ ਨੂੰ ਕੰਮ ਕਰਾਈਏ। ਵੀ ਸਾਰਿਆਂ ਤੇ ਜਿਹੜਾ ਰੋਟੀ ਪਾਣੀ, ਲੱਲ ਪੱਬ, ਹੋਰ ਪੈਸਾ ਧੇਲਾ, ਜਿਹੜੀ ਜਾਣੀ ਕਿ ਆਪਾਂ ਕਹੀਏ ਜੇਬ ਹੌਲੀ ਕੀਤੀ ਹੈ। ਪ੍ਰੋਡਿਊਸਰ ਜੇਬ ਹੀ ਹੌਲੀ ਕਰਦਾ ਹੁੰਦਾ, ਉਹਨਾਂ ਨੇ ਜੇਰੇ ਨਾਲ ਕੀਤੀ ਹੈ ਔਰ ਬਾਬੇ ਨੇ ਮਿਹਰ ਕੀਤੀ ਹੈ। ਫਿਲਮ ਵਾਕਈ ਵਧੀਆ ਬਣੀ ਹੈ। ਤੁਸੀਂ ਜਦੋਂ ਦੇਖੋਗੇ ਫਿਲਮ 'ਚ ਤੁਹਾਨੂੰ ਸਵਾਦ ਆਊਗਾ। ਇੱਕ ਜਿਹੜੀ ਕੰਪਲੀਟ ਫਿਲਮ ਹੁੰਦੀ ਹੈ, ਉੱਦਾਂ ਦਾ ਮਾਹੌਲ ਹੈ।